ਇਹ ਜਿਹੜਾ ਮਾਮਲਾ ਸੀ, ਅੱਜ ਸਵੇਰ ਹੀ ਤਖਤ ਮਲਾਣੇ ਪਿੰਡ ਤੋਂ ਸਾਡੇ ਸਾਬਕਾ ਸਰਪੰਚ ਆ ਜਸਪਾਲ ਸਿੰਘ ਤਖਤ ਮਲਾਣਾ, ਉਹਦੀ ਟੀਮ ਤੇ ਨਾਲ ਉਹਨਾਂ ਦੇ ਚਾਰ ਸਾਥੀਆਂ ਹੋਰ ਤੇ ਨਜਾਇਜ਼ ਪਰਚਾ ਕੀਤਾ ਤੇ ਉਹਨਾਂ ਨੂੰ ਥਾਣੇ ਬੁਲਾ ਕੇ, ਕਿਉਂਕਿ ਪੁਰਾਣੀ ਕੋਈ ਪਾਈਪਲਾਈਨ ਦਾ ਮਸਲਾ ਸੀਗਾ। ਜਦੋਂ ਪਤਾ ਲੱਗਿਆ ਕਿ ਉਹਨਾਂ ਤੇ ਐਫ ਆਈ ਆਰ ਜੀ ਦਰਜ ਹੋ ਗਈ, ਅਸੀਂ ਸਾਰੇ ਇਕੱਠੇ ਹੋ ਕੇ ਐਸਐਚਓ ਸਾਹਿਬ ਨੂੰ ਮਿਲਣ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਸਾਡੇ ਪੰਜੇ ਬੰਦੇ ਜਿਹੜੇ ਆ ਉਹ ਥਾਣੇ ਦੇ ਵਿੱਚ ਹੈ ਨਹੀਂ। ਅਸੀਂ ਐਸਐਚਓ ਸਾਹਿਬ ਨੂੰ ਦੋ ਤਿੰਨ ਵਾਰੀ ਕਿਹਾ ਵੀ ਸਾਨੂੰ ਬੰਦਿਆਂ ਨੂੰ ਮਿਲਾਇਆ ਤਾਂ ਜਾਵੇ, ਤਾਂ ਐਸਐਚਓ ਆਪਦੀ ਗੱਡੀ ਲੈ ਕੇ ਚਲਾ ਗਿਆ। ਅਸੀਂ ਉਸੇ ਸਬੰਧ ਦੇ ਵਿੱਚ ਅਸੀਂ ਧਰਨਾ ਲਾਇਆ। ਅੱਜ ਇੱਥੇ ਉਹਨੂੰ ਡੀਐਸਪੀ ਸਾਹਿਬ ਵੀ ਆਏ ਸੀ, ਐਸਐਚਓ ਸਦਰ ਵੀ ਆਏ ਸੀ ਔਰ ਐਸਐਚਓ ਬਰੀਆਲਾ ਵੀ ਸੀ। ਉਹਨਾਂ ਨੇ ਜਿਹੜੇ ਬੰਦੇ ਅਰੈਸਟ ਕੀਤੇ ਸੀ ਉਹਨਾਂ ਨੂੰ ਛੱਡਤਾ ਕੇਰਾਂ, ਔਰ ਅਸੀਂ ਅੱਜ ਇਹ ਧਰਨਾ ਇਸ ਕਰਕੇ ਲਾਇਆ ਸੀ, ਮੰਗ ਕੀਤੀ ਹੈ ਵੀ ਸਰਕਾਰ ਦੀ ਸ਼ਹਿ ਤੇ ਸਾਡੇ ਕਾਂਗਰਸੀ ਵਰਕਰਾਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਨਜਾਇਜ਼ ਪਰਚੇ ਨਾ ਕੀਤੇ ਜਾਣ। ਉਸੇ ਸਬੰਧ ਦੇ ਵਿੱਚ ਧਰਨਾ ਲਾਇਆ ਸੀ ਤਾਂ ਜੋ ਜਿਹੜੀ ਜਿਹੜੀ ਤੁਸੀਂ ਕਾਰਵਾਈ ਕੀਤੀ ਹੈ, ਪਰਚਾ ਕੈਂਸਲ ਕੀਤਾ ਜਾਵੇ।
ਕਿੰਨੇ ਬੰਦੇ ਛੱਡਤੇ ਹੁਣ ਔਰ ਕਿੰਨੇ ਰਹਿ ਗਏ?
ਕੇਰਾਂ ਉਹ ਪੰਜ ਸੀਗੇ ਜੀ, ਤੇ- ਤੇ- ਤਿੰਨ ਫੜੇ ਸੀ, ਉਹ ਤਿੰਨ ਛੱਡਤੇ ਆ ਜੀ, ਦੋ ਰਹਿੰਦੇ ਆ ਜੀ, ਦੋ ਵਜੇ ਉਹਨਾਂ ਛੱਡ ਦੇਣਗੇ ਜੀ।
ਤਿੰਨ ਫੜੇ ਤਿੰਨ ਫੜੇ ਸੀ, ਛੱਡ
ਉਹ ਮੁਕਤਸਰ ਆ, ਉਹ ਕਹਿੰਦੇ ਹੁਣ ਭੇਜ ਰਹੇ ਅਸੀਂ।
ਪਰਚਾ ਕੋਈ ਕੈਂਸਲ ਹੋਇਆ ਕੋਈ?
ਨਹੀਂ, ਅਜੇ ਕੈਂਸਲ ਕੋਈ ਨਹੀਂ। ਸਾਨੂੰ ਵਿਸ਼ਵਾਸ ਦਵਾਇਆ ਚੇਅਰਮੈਨ ਸਾਹਿਬ ਸਾਡੇ ਸ਼ਰਨਜੀਤ ਜੀ ਗਏ ਸੀ ਅੰਦਰ, ਮੀਟਿੰਗ ਕਰਕੇ ਆਏ, ਸਾਰੇ ਅਸੀਂ ਗਏ ਸੀਗੇ। ਡਿਪਟੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਪਰਚਾ ਪੋਲੀਟੀਕਲੀ ਹੋਇਆ ਤੇ ਅਸੀਂ ਇਹ ਪਰਚੇ ਨੂੰ ਕੈਂਸਲ ਕੀਤਾ ਜਾਊ।
ਬੀਡੀਪੀਓ ਦਾ ਨਾਮ ਲੈ ਰਹੇ ਸੀ ਤੁਸੀਂ, ਉਹਨਾਂ ਦਾ ਕੀ ਮਸਲਾ ਹੈ?
ਹਾਂਜੀ।
ਬੀਡੀਪੀਓ ਦਾ ਸਾਹਿਬ ਦਾ ਨਾਮ ਲੈ ਰਹੇ ਸੀ।
ਇਹ ਜਿਹੜੀ ਪਾਈਪਲਾਈਨ ਪਈ ਆ ਤਖਤ ਮਲਾਣੇ ਪੁਰਾਣੀ, ਉਹ ਬੀਡੀਪੀਓ ਸਾਹਿਬ ਧੱਕੇ ਨਾਲ ਪਿੰਡ ਦੀ ਨਿਕਾਸੀ ਜਿਹੜੀ ਸੀ ਉਹਦੇ ਵਿੱਚ ਪਾਈਪ ਜੋੜਨਾ ਚਾਹੁੰਦਾ ਸੀ। ਜਦੋਂ ਸਾਰਿਆਂ ਨੇ ਬੀਡੀਪੀਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਮੇਰੇ ਤੇ ਪੋਲੀਟੀਕਲੀ ਪ੍ਰੈਸ਼ਰ ਹੈ, ਮੈਨੂੰ ਪਤਾ ਹੈ ਪਾਈਪ ਗਲਤ ਪੈ ਰਹੀ ਹੈ, ਪਰ ਮੇਰੇ ਤੇ ਪ੍ਰੈਸ਼ਰ ਹੈ, ਮੈਂ ਪਾਉਣਾ ਚਾਹੁੰਦਾ। ਇਹ ਉਹਦੇ ਕਰਕੇ ਅਸੀਂ ਅੱਜ ਬੀਡੀਪੀਓ ਸਾਹਿਬ ਨੂੰ ਕਹਿੰਦਾ ਵੀ ਇਹ ਇਦਾਂ ਦੇ ਧੱਕਾ ਨਾ ਕਰੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਕੀ ਮੀਟਿੰਗ ਦੇ ਵਿੱਚ ਭਰੋਸਾ ਦਿੱਤਾ ਤੁਹਾਨੂੰ, ਕੀ ਹੁਣ ਤੱਕ?
ਮੀਟਿੰਗ ਦੇ ਵਿੱਚ ਸਾਡੇ ਤਿੰਨ ਬੰਦੇ ਉਹਨਾਂ ਨੇ ਅਰੈਸਟ ਕੀਤੇ ਸੀਗੇ, ਉਹ ਉਹਨਾਂ ਨੇ ਛੱਡ ਦਿੱਤੇ ਆ ਔਰ ਬਾਕੀ ਵੀ ਉਹਨਾਂ ਨੇ ਜੋ ਵੀ ਅਹ, ਪਰਚੇ ਬਾਰੇ ਕਿਹਾ ਕਿ ਅਸੀਂ ਉਹਨਾਂ ਦਾ ਤੁਰੰਤ ਤਾਂ ਹੋਣਾ ਨਹੀਂਗਾ, ਪਰ ਅਸੀਂ ਉਹਦਾ ਭਰੋਸਾ ਤੇ ਵਿਸ਼ਵਾਸ ਉਹਦਾ ਵੀ ਅਸੀਂ ਉਹਨੂੰ ਕੈਂਸਲ ਕਰਾਂਗੇ। ਬਾਕੀ ਜੇ ਕਰਨਗੇ ਠੀਕ ਹੈ, ਨਹੀਂ ਤੇ ਡੈਮੋਕ੍ਰੇਸੀ ਲੋਕਤੰਤਰ ਦੇ ਵਿੱਚ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਦੁਬਾਰਾ ਫਿਰ ਕੋਈ ਇਹੋ ਜਿਹਾ ਪ੍ਰੋਟੈਸਟ ਅਸੀਂ ਐਸਐਸਪੀ ਦਫ਼ਤਰ ਦੇ ਬਾਹਰ ਅੱਗੇ ਪੰਜਾਬ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਕਰਾਂਗੇ, ਜੇ ਦੁਬਾਰਾ ਜੀ ਕੋਈ ਨਾ ਮਸਲਾ ਹੱਲ ਹੋਇਆ।
ਰਾਜਾ ਵੜਿੰਗ ਜੀ ਨਾਲ ਤੁਹਾਡੀ ਗੱਲ
ਕੀ ਕਹਿਣਾ ਚਾਹੋਗੇ, ਕੀ ਮਸਲਾ ਹੈਗਾ ਜਿਸ ਨੂੰ ਲੈ ਕੇ ਅੱਜ ਬਰੀ ਵਾਲਾ ਥਾਣੇ ਦਾ ਘਿਰਾਓ ਕੀਤਾ ਗਿਆ?
ਇਹ ਦੇਖੋ ਜੀ, ਸਾਡੇ ਬੜੇ ਸਤਿਕਾਰਯੋਗ ਵੱਡੇ ਭਰਾ ਬਾਈ ਜਸਪਾਲ ਸਿੰਘ ਪਾਲ ਸਰਪੰਚ ਜੀ ਅ, ਤਖਤ ਮਲਾਣੇ ਤੋਂ, ਜਿਹੜੇ ਕਿ ਬੜੇ ਸਾਡੇ ਏਰੀਏ 'ਚ, ਇਲਾਕੇ 'ਚ ਸਾਡੇ ਬੜੇ ਸਤਿਕਾਰਤ ਆਗੂ ਆ ਕਾਂਗਰਸ ਪਾਰਟੀ ਦੇ ਔਰ ਮਾਰਕੀਟ ਕਮੇਟੀ ਦੇ ਸਾਡੇ ਬਰੀ ਵਾਲੇ ਦੇ ਵਾਈਸ ਚੇਅਰਮੈਨ ਵੀ ਰਹੇ ਆ। ਇਹ ਗੱਲ ਇਹ ਹੈ ਜੀ, ਇਹ ਟੋਟਲੀ ਰਾਜਨੀਤੀ ਤੋਂ ਪ੍ਰੇਰਿਤ ਪਰਚਾ, ਹੋਰ ਇਹਦੇ 'ਚ ਕੋਈ ਵੀ ਨਹੀਂ। ਬੰਦਾ ਨਿਹੱਥਾ ਸ਼ਰੀਫ ਬੰਦਾ ਪਾਲ ਸਾਡਾ ਸਰਪੰਚ। ਤੇ ਗੱਲ ਐ ਹੋ ਗਈ ਜੀ, ਕੋਈ ਪਾਈਪਲਾਈਨ ਦਾ ਸੀਗਾ ਤੇ ਸਰਕਾਰ ਦਾ ਜਿਹੜਾ ਅ, ਆਮ ਆਦਮੀ ਪਾਰਟੀ ਦੇ ਸਰਕਾਰ ਔਰ ਸਾਡੇ ਵਿਧਾਇਕ ਸਾਹਿਬ ਦੇ ਕੁਛ ਚਹੇਤੇ, ਉਹਨਾਂ ਨੂੰ ਇਸ ਦਾ ਪਰੇਸ਼ਾਨ ਕਰ ਰਹੇ ਸੀ ਵੀ ਪਾਣੀ ਇੱਥੋਂ ਨਾ ਪਾਓ। ਹਾਲਾਂਕਿ ਸਾਡੇ ਸਰਪੰਚ ਦਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ, ਤੇ ਇੱਕ ਆਮ ਸ਼ਰੀਫ ਬੰਦੇ ਨੂੰ ਤੁਸੀਂ ਸਵੇਰ ਜਾ ਕੇ ਤੇ ਉਹਨੂੰ ਪਿੰਡ 'ਚ ਕਹਿਣਾ ਚੱਲ ਵੀ ਸਰਪੰਚਾ ਬੈਠ ਗੱਡੀ 'ਚ, ਚੱਲ ਵੀ ਸਰਪੰਚਾ, ਉਹਦੇ ਦਸ ਬਾਰਾਂ ਗੇੜੇ ਕਢਾਉਣੇ ਪਿੰਡ 'ਚ। ਤੇ ਇਸ ਗੱਲ 'ਚ ਅਸੀਂ ਸਾਨੂੰ ਕਾਂਗਰਸ ਪਾਰਟੀ ਨੂੰ ਸਾਡੇ ਪ੍ਰਧਾਨ ਸਾਹਿਬ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੇ ਅੱਜ ਹੀ ਕਿਹਾ ਵੀ ਮੁਕਤਸਰ ਹਲਕੇ ਦੀ ਜਿੰਨੀ ਵੀ ਤੁਸੀਂ ਟੀਮ ਹੋ, ਜਿਹਦੇ ਸਾਡੇ ਭਰਾ ਖੜੇ ਆ, ਅਸੀਂ ਸਾਰੇ ਜਿਹੜੇ ਟੀਮ ਆ, ਤਾਂ ਉਹਨਾਂ ਨੇ ਆਖਿਆ ਤੁਸੀਂ ਜਾ ਕੇ ਥਾਣੇ ਦਾ ਘਿਰਾਓ ਕਰੋ ਤੇ ਉਹ- ਉਹਦੇ ਆਪਣੇ ਬੰਦੇ ਦੀ ਐਫ ਆਈ ਆਰ ਕੈਂਸਲ ਕਰਾ ਕੇ ਬੰਦੇ ਨੂੰ ਬਾਹਰ ਲਿਆਓ। ਤੇ ਸਾਡੇ ਪੰਜ ਬੰਦਿਆਂ ਤੇ ਅ, ਇਹਨਾਂ ਨੇ ਐਫ ਆਈ ਆਰ ਲਾਂਚ ਕੀਤੀ ਆ। ਤੇ ਅਸੀਂ ਬੜੇ ਧੰਨਵਾਦੀ ਆ ਮੁਕਤਸਰ ਹਲਕੇ ਦੀ ਤਮਾਮ ਪਿੰਡਾਂ ਦੀ, ਸ਼ਹਿਰ ਦੀ, ਮੰਡੀ ਦੀ ਸੰਗਤ ਦਾ, ਜਿਹੜੇ ਵੱਡੇ ਇੰਨੇ ਕੰਮ ਦੇ ਰੁੱਤ ਹੋਣ ਦੇ ਬਾਵਜੂਦ ਵੱਡੀ ਗਿਣਤੀ 'ਚ ਸੰਗਤ ਨੇ ਆ ਕੇ ਇੱਥੇ ਧਰਨਾ ਲਾ ਕੇ ਔਰ ਪ੍ਰਸ਼ਾਸਨ ਨੂੰ ਇੱਥੇ ਗੋਡੇ ਟਿਕਾਏ ਆ। ਤੇ ਅਸੀਂ ਆਪਦੇ ਬੰਦੇ ਜਿਹੜੇ ਸਾਡੇ ਸੀਗੇ, ਉਹ ਤਿੰਨ ਬੰਦੇ ਅਸੀਂ ਲੈ ਲਏ ਆ ਜੀ।
ਪੂਰਾ ਮਾਮਲਾ ਦੱਸ ਦਿਓ ਪਹਿਲਾਂ, ਕੀ ਹੋਇਆ ਸੀਗਾ, ਕਿਉਂ ਪਰਚਾ ਦਰਜ ਕੀਤਾ ਗਿਆ ਸੀ?
ਮੇਰਾ ਨਾਮ ਜਗਮੀਤ ਸਿੰਘ ਨੰਬਰਦਾਰ ਤਖਤ ਮਲਾਣਾ। ਇਹ ਮਸਲਾ ਹੀ ਸਾਡੇ ਪਿੰਡ ਪਾਈਪਲਾਈਨ ਦਾ, ਜਿਹੜਾ ਕਿ ਇਹ ਨਜਾਇਜ਼ ਜੋੜ ਰਹੇ ਆ। ਪਾਈਪਲਾਈਨ ਕਾਂਗਰਸ ਸਰਕਾਰ ਮੌਕੇ ਪਹਿਲਾਂ ਦੀ ਪਾਈ ਆ ਪੁਰਾਣੇ ਸਰਪੰਚ ਨੇ।
ਕਾਹਦੀ ਪਾਈਪਲਾਈਨ ਸੀਗੀ ਜਿਹੜੀ?
ਇਹ ਆਪਦੀ ਸੀਵਰੇਜ ਦੀ ਆਪਦੇ ਘਰ ਵਿੱਚ ਦੀ ਪਾਈ ਆ ਜੀ ਸਰਪੰਚ ਨੇ।
ਅੱਛਾ।
ਉਸ ਤੋਂ ਬਾਅਦ ਇਹ ਜਿਹੜੀ ਹੁਣ ਸਰਕਾਰ ਬਣੀ, ਅ, ਪੰਚਾਇਤ ਬਣੀ ਹੈ ਨਵੀਂ, ਇਹ ਉਸ ਨਾਲ ਜੋੜ ਰਹੇ ਆ ਧੱਕੇ ਨਾਲ ਵੀਹ ਪੱਚੀ ਘਰਾਂ ਦਾ ਪਾਣੀ। ਉਸ ਵਿਘਨ ਦੇ ਵਿੱਚ ਪ੍ਰਸ਼ਾਸਨ ਗਿਆ ਸੀ ਪਿੰਡ। ਉਸ ਮਸਲੇ 'ਚ ਸਾਨੂੰ ਜਿਹੜਾ ਵਿਘਨ ਪਾਉਣ ਦਾ ਇਹਨਾਂ ਨੇ ਸਾਡੇ ਤੇ ਪਰਚਾ ਕੀਤਾ ਤੇ ਸਾਨੂੰ ਪਿੰਡੋਂ ਬੁਲਾ ਕੇ ਪੁੱਛ ਗਿਆ ਸੱਸ ਦੇ ਸਾਨੂੰ ਬੁਲਾਇਆ ਗਿਆ ਤੇ ਸਾਨੂੰ ਅੰਦਰ ਕੀਤਾ ਗਿਆ ਤੇ ਸੜਕਾਂ ਤੇ ਤੋਰੀ ਫਿਰੇ ਬਿਨਾਂ ਗੱਲ ਤੋਂ। ਹੁਣ ਸਾਰੀ ਕਾਂਗਰਸ ਲੀਡਰਸ਼ਿਪ ਮੇਰੇ ਨਾਲ ਆਈ ਆ, ਧਰਨਾ ਲਾਇਆ ਸੀ ਤਾਂ ਜਾ ਕੇ ਸਾਨੂੰ ਇਹ ਇਹਨਾਂ ਨੇ ਛੱਡਿਆ।
ਇਹ ਪਾਈਪ ਜਿਹੜੀ ਪਾਈ ਜਾ ਰਹੀ ਸੀਗੀ, ਇਹ ਇੱਕ ਬੰਦੇ ਦੀ ਨਿੱਜੀ ਪਾਈ ਜਾ ਰਹੀ ਸੀ ਜਾਂ ਕੋਈ ਹੋਰ ਘਰ ਸੀ?
ਬਸ ਦੋ ਕੁ ਘਰ ਹੀ ਸੀਗੇ ਜੀ।
ਅੱਛਾ, ਉਹਨਾਂ ਦੀ ਅਲੱਗ
ਕਿੰਨੀ ਦੇਰ ਤੁਹਾਨੂੰ ਅਰੈਸਟ
ਛੇ ਸੱਤ ਸਾਲ ਹੋ ਗਏ ਸੀਗੇ ਜੀ।
ਪਾਈਪ ਪਾਈ ਜਾ ਰਹੀ ਸੀ।
ਕਿੰਨੀ ਦੇਰ ਅਰੈਸਟ ਕਰੀ ਰੱਖਿਆ ਤੁਹਾਨੂੰ?
ਹੋ ਗਏ ਜੀ ਪੰਜ ਛੇ ਘੰਟੇ।
ਕੋਈ ਤਸ਼ੱਦਦ ਵੀ ਕੀਤਾ?
ਨਹੀਂ ਸ਼ਾਇਦ।